ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੱਕ ਪਾਸ ਗਾਂ ਤੇ ਇੱਕ ਮੱਝ ਬੱਚੇ ਵਾਲੀ ਤੇ ਦੋ ਮੱਝਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ।
ਹਾਂਜੀ ਵੀਰ ਜੀ, ਉਹ ਫਿਰ ਨਾ ਮੈਂ ਵੀਡੀਓ ਬਣਾਉਣ ਡਿਆ, ਫਿਰ ਵੀਡੀਓ ਦਾ ਹਿਸਾਬ ਕਿਤਾਬ ਲਾਉਣਾ ਨਾ, ਫਿਰ ਮੈਨੂੰ ਪਤਾ ਲੱਗ ਗਿਆ ਇੰਨਾ ਮੈਂ ਤਾਂ ਲਿਆਉਣਾ।
ਤੇ ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਆਪਣੀ ਸਮਝਣਾ ਹੀ ਪਸ਼ੂ ਖੜਿਆ ਕਰੋ।
ਹੈਲੋ, ਵੇਖ ਕੇ ਮੈਨੂੰ ਹੁਣ ਦੱਸਿਆ ਵੀ ਭਾਜੀ ਨਹੀਂ ਆ ਗਏ ਵੀਡੀਓ ਵਾਲੇ।
ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ, ਵੀਡੀਓ ਕਾਲ ਤੇ ਚਵਾ ਲਿਆ ਕਰਨ ਤੇ ਆਪਣੀ ਗਰੰਟੀ ਤੇ ਤੇ ਆਪਣਾ ਸਾਰੀਆਂ ਚੀਜ਼ਾਂ ਵੇਚ ਚਾ ਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਦੇ ਉੱਤੇ ਹੀ ਕਰ ਲਈਏ। ਕੱਦ ਕਾਠ ਚੰਗਾ ਉਸ ਤਰ੍ਹਾਂ ਇਹ ਆ ਵੀ ਸਰੀਰੋਂ ਉਸ ਤਰ੍ਹਾਂ ਠੀਕ ਆ, ਜਿਹੜੀ ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੱਠੇ ਦੀ ਚੰਗੀ ਆ। ਤੇ ਬੱਚੇ ਤੋਂ ਬਿਨਾਂ ਹੀ ਜੇ?
ਇਹਦੇ ਵੀਰ ਜੀ ਇਹ ਬੱਚੇ ਨੂੰ ਇਹਦੇ ਆਪਣੇ ਕੋਲ ਵੀਡੀਓ ਪਈ ਆ, ਜਿਹੜਾ ਵੀਰ ਕਹੂਗਾ ਤੇ ਵੀਡੀਓ ਪਾ ਦਾਂਗੇ। ਉਹਨਾਂ ਦੇ ਘਰ ਦੀ ਬਣੀ ਆ ਜਾਂ ਉਹਨਾਂ ਨੇ ਬਣਾਈ ਆ। ਇਹਨੂੰ ਸੂਈ ਨੂੰ ਵੱਧ ਤੋਂ ਵੱਧ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਜੀ, ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਜੀ।
ਅੱਛਾ ਅੱਛਾ, ਮਹੀਨੇ ਦਾ ਮਹੀਨੇ ਤੋਂ ਬਾਅਦ ਟਾਈਮ ਹੋ ਗਿਆ ਵਾ।
ਹਾਂ,
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਤੇਰੇ ਕੋਲ ਹੈਗਾ ਹਜ਼ਾਰ ਕਿਲੋ, ਪਰ ਸਾਡੇ ਕੋਲ ਜੀ ਨਹੀਂ ਲਾਇਆ ਆਣ ਕੇ।
ਅੱਛਾ
ਹੁਣ ਦੁੱਧ ਹੋਊਗਾ ਸੱਤਾਂ ਤੋਂ ਘੱਟ ਹੀ ਹੋਊ, ਸੱਤਾਂ ਤੋਂ ਅੰਦਰ ਹੀ ਥੋੜਾ, ਛੇਆਂ ਤੋਂ ਬਾਹਰ, ਸੱਤਾਂ ਅੰਦਰ ਆ।
ਅੱਛਾ, ਛੇ ਸੱਤ ਕਿਲੋ ਦੁੱਧ ਹੈਗਾ ਵਾ ਅੱਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਮਹੀਨੇ ਤੋਂ ਬਾਹਰ ਕਹਿੰਦੇ ਆ ਟਾਈਮ, ਮਹੀਨੇ ਤੋਂ ਬਾਹਰ ਮਹੀਨਾ ਵੀ ਹੋ ਸਕਦਾ, ਦੋ ਵੀ ਹੋ ਸਕਦੇ।
ਪਲੀ ਪੁਲੀ ਵੇਲੋ ਕਿੱਡੀ ਰਾਜੀ ਹੈ।
ਉਸ ਤਰ੍ਹਾਂ ਇਹ ਆ ਵੀ ਭਲੀ ਆ ਜਿਹੜੀ ਰਾਜੀ ਰੂਜੀ ਆ, ਸਾਂਭੀ ਸੁੰਭੀ ਚੰਗੀ ਆ ਉਸ ਤਰ੍ਹਾਂ, ਤੇ ਬਾਕੀ ਥਣ ਵੀ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਕੋਈ ਤੁਸੀਂ ਆਓ, ਤੁਸੀਂ ਕੋਈ ਨਹੀਂ ਆਓ, ਤੁਸੀਂ ਆਉਣਾ ਨਹੀਂ ਹੈ, ਆਓ ਤੁਸੀਂ ਆਓ। ਨਹੀਂ ਨਹੀਂ, ਆਜੋ ਆਜੋ, ਕੋਈ ਨਹੀਂ ਮਨਾਵਾਂਗੇ, ਉੱਥੇ ਆਓ ਤੁਸੀਂ, ਕੋਈ ਨਹੀਂ ਮਨਾਵਾਂਗੇ, ਆਜੋ ਆਜੋ ਆਜੋ। ਫਿਰ ਆਉਣਾ ਮੈਂ ਵੀ ਮੁੜ ਕੇ। ਬਾਕੀ ਵੀਰ ਜੀ ਉਹਨਾਂ ਘਰ ਭਾੜੇ ਦੀ ਮਿਲਦੀ, ਆਪਣੇ ਕੋਲ ਟੀਕਾ ਲਵਾਇਆ ਜੀ।
ਹਾਂਜੀ। ਅੱਛਾ, ਤੇ
ਹਾਂ, ਬਾਕੀ ਚਵਾ ਇੱਕ ਨੰਬਰ ਦਾ ਵਧੀਆ ਆਇਆ, ਥੱਲਿਓਂ ਸਾਰੀ ਵੇਲੋ ਕਿੱਡੀ ਵਧੀਆ ਸਾਫ ਸੁਥਰੀ ਥੱਲਿਓਂ ਆ। ਹੂੰ
ਮੁੱਲ ਫਿਰ ਇਹਦਾ ਕਿੰਨਾ ਰੱਖ ਦਈਏ ਆਪਾਂ?
ਮੁੱਲ ਭਾਜੀ ਛੋਟਾ ਹੀ ਆ,
ਇੱਕ ਵਾਰੀ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਚੰਗੀ ਤਰ੍ਹਾਂ। ਛੋਟਾ ਕਿੰਨਾ ਕੁ?
ਛਿਆਲੀ ਹਜ਼ਾਰ ਦੀ ਦੇ ਦਈਏ।
ਛਿਆਲੀ ਹਜ਼ਾਰ ਦੀ। ਕੀ ਕਰ ਦਈਏ ਮਾਨਤਾ ਨਾਲ ਉਹਦੇ?
ਪਰ ਝੋਟੀ ਉਹਨਾਂ ਹੀ ਭਾਜੀ ਹੈ ਮਾਂ ਤਾਂ ਜੋ ਕਰਾਉਣਾ ਕਰਾ ਲਓ, ਪਰ ਝੋਟੀ ਚੰਗੀ ਜੇ।
ਪੰਤਾਲੀ ਦੇ ਦਈਏ।
ਸਾਢੇ ਚੁਤਾਲੀ ਹਜ਼ਾਰ ਦੀ ਭਾਜੀ ਹਾਂ ਨਹੀਂ ਦੇਵਾਂਗੇ। ਝੋਟੀ ਪਲੀ ਦੋ ਨੰਬਰ ਦੇ ਹਿਸਾਬ ਨਾਲ ਚਾਲੀ ਹਜ਼ਾਰ ਦੀ, ਬਤਾਈ ਦੋ ਨੰਬਰ ਜਿਆ ਦੂਜੀ ਪਲੀ ਰਾਜੀ ਵੇਲੋ।
ਠੀਕ ਆ, ਠੀਕ ਆ। ਤੇ ਸੂਆ ਕਿੰਨਵਾਂ ਜੇ ਇਹਦਾ?
ਪਹਿਲਾ ਸੂਆ,
ਪਹਿਲਾ ਸੂਆ ਆ। ਤੇ ਹੁਣ ਆ ਬੱਚ
ਦੁੱਧ ਭਾਜੀ ਅੱਠ ਨੌ ਕਿਲੋ ਕਰੂਗੀ, ਉਹ ਜੀ ਜੂ ਲਾ ਲਿਆ ਕਿਤੇ ਟੇਕੀ ਜੇ।
ਠੀਕ ਹੈ ਜੀ। ਤੇ ਆ ਬੱਚੇ ਵਾਲੀ ਜੇ?
ਲਿਆ ਕੱਟਾ ਜਿਹੜਾ
ਆਹ ਕੱਟਾ ਕਿੰਨੇ ਕੁ ਚਿਰ ਦਾ ਹੋਊਗਾ?
ਕੋਈ ਲਾ ਲਓ ਮਹੀਨੇ ਦਾ ਤਾਂ ਹੈਗਾ ਹੀ ਹੈ, ਮਹੀਨੇ ਤੋਂ ਵੱਧ ਹੀ ਦੋ ਚਾਰ ਦਿਨ ਹੋਊਗਾ।
ਮਹੀਨੇ ਤੋਂ ਤੇ ਬਾਹਰ ਹੀ ਆ, ਆਪਣੀ ਸਮਝਣਾ ਕੋਈ ਲਾ ਲੇ।
ਜ਼ਿਆਦਾ ਵੱਡਾ ਨਹੀਂ ਆਪਾਂ ਕਹਿ ਦਈਏ ਦੋ ਢਾਈਆਂ ਦਾ ਉਹ ਨਹੀਂ ਹੈ, ਮਹੀਨੇ ਦਾ ਤਾਂ ਕੋਈ ਦੋ ਚਾਰ ਦਿਨ ਹੀ ਆ।
ਆਹ ਮਹੀਨੇ ਤੋਂ ਤਰ੍ਹਾਂ ਬਾਹਰ ਹੀ ਆ ਥੋੜਾ ਕੁ।
ਹਾਂ, ਇਹ ਕੋ ਦੁੱਧ ਛੇ ਕਿਲੋ ਜੀ, ਪਹਿਲਾ ਸੂਆ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਸੂਆ ਪਹਿਲਾਂ ਹੀ? ਠੀਕ ਹੈ ਜੀ।
ਹਾਂ, ਸਿੰਘ ਸੁੰਗ ਨਿੱਕਾ ਜੀ, ਅੰਤ ਨੂੰ ਵੇਲੋ ਕਿੱਡਾ ਵਧੀਆ ਲੱਗਾ ਜੀ।
ਹਾਂ ਦੇਖ,
ਦੁੱਧ ਭਾਈ ਸ਼ਾਮ ਨੂੰ ਮਾਸਾ ਘੱਟ ਹੀ ਗਿਣ ਕੇ ਰਵੇ, ਠੀਕ ਹੈ ਨਾ ਗੱਲ?
ਠੀਕ ਹੈ ਜੀ।
ਆਹ ਬੱਚਾ, ਇਹ ਬੱਚੇ ਦੇ ਮਿਲਦੀ ਦੋਵੇਂ ਟਾਈਮ, ਐਵੇਂ ਆਪਾਂ ਕਹੀਏ ਸ਼ਾਮ ਨੂੰ ਮਾਸਾ ਘੱਟ ਹੀ ਗਿਣ ਕੇ ਰਵੇ। ਦੁੱਧ ਦੇ ਭਾਈ ਸੇਵਾ ਜਿੰਨਾ ਮਰਜ਼ੀ ਕਰ ਲਓ।
ਤੇ ਇਹਦਾ ਫਿਰ ਮੁੱਲ
ਦੇ ਦਈਏ ਪੰਤਾਲੀ ਹਜ਼ਾਰ ਦੀ। ਮੁੱਲ ਤੇ ਛੋਟੇ ਛੋਟੇ ਕਰਨੇ ਜਿਹੜੇ ਹੁਣ ਵੇਖਿਆ ਮਿੰਟੋ ਮਿੰਟ ਮਾਲ।
ਪੰਤਾਲੀ ਦੇ ਦਈਏ। ਚਲੋ ਬਾਕੀ ਫਿਰ ਵੀ ਖੁੱਲਾ ਕਰਿਓ ਮਾਨਤਾ ਨਾ, ਕੋਈ ਫੋਨ ਦਾ ਕੋਈ ਫੋਨ ਚਲੋ ਮੌਕੇ ਤੇ ਕਰਿਓ, ਕੋਈ ਫੋਨ ਲਾਵੇ ਇੱਕ ਵਾਰੀ।
ਦੱਸ ਦਿਓ ਤੁਸੀਂ, ਦੱਸ ਦਿਓ। ਫੋਨ ਤੇ ਲਾਓ ਭਾਈ, ਚੁਤਾਲੀ ਹਜ਼ਾਰ ਦੀ ਵੀ ਦੇ ਦਾਂਗੇ। ਹਾਂ ਨਾ ਜੀ, ਹਾਂ,
ਠੀਕ ਹੈ ਜੀ। ਚਲੋ ਬਾਕੀ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਉਹਦੇ ਮਾਨਤਾਨ ਹੋ ਜੂ।
ਕੋਈ ਵੀਰ ਫੋਨ ਜ਼ਰੂਰ ਲਾਇਆ ਕਰੋ, ਸੌਦਾ ਆਪੇ ਫਿਰ ਮੌਕੇ ਤੇ ਹੋ ਜਾਂਦਾ।
ਤੇ ਮੇਰਾ ਵੀ
ਤੇ ਹੁਣ ਇੱਕ ਆਹ ਨੀਲੀ ਦੀ ਮੱਝ, ਇਹ ਵੀ ਬੱਚੇ ਤੋਂ ਬਿਨਾਂ ਹੀ ਜੇ।
ਇਹ ਬੱਚੇ ਤੋਂ ਬਿਨਾਂ ਜੀ। ਇਹ ਵੀ ਸੂਈ ਨੂੰ ਭਾਈ ਇਹ ਵੱਧ ਤੋਂ ਵੀਹ ਜਾਂ ਪੰਜੀ ਦਿਨ ਹੋਏ ਜੀ, ਜ਼ਿਆਦਾ ਟਾਈਮ ਨਹੀਂ, ਆਪਾਂ ਕਹਿ ਦਈਏ ਮਹੀਨਾ ਵੀ ਨਹੀਂ ਸੂਈ ਨੂੰ ਹੋਇਆ ਇਹ।
ਤੇ ਇਹਦੇ ਕੋਲ ਅੱਛਾ ਦੁੱਧ ਕਿੰਨਾ ਜੇ?
ਉਹ ਤੇਰੇ ਕੋਲ ਸੱਤ ਸੱਤ ਕਿਲੋ ਤੋਂ ਅੱਠ ਅੱਠ ਸਾਢੇ ਸੱਤ ਪੌਣੇ ਅੱਠ ਕਿਲੋ ਦੁੱਧ ਹੈਗਾ ਲੀਟਰ ਮਾਰ ਕੇ।
ਤੋਰੋ ਫਿਰ ਇਹਨੂੰ ਇੱਕ ਵਾਰੀ,
ਹਾਂ, ਜਾਂ ਲੀਟਰ ਮਾਰ ਲੈਣਾ ਆਪਾਂ। ਕੋਈ ਦੋ ਡੰਗ ਸਾਡੇ ਕੋਲ ਚੋ ਕੇ ਖੜੇ, ਪਿਓਰ ਨੀਲੀ ਦੀ ਵੇਖ ਲਓ।
ਇੱਕ ਵਾਰੀ ਚਿਹਰਾ ਕਰਿਓ ਇਹਦਾ ਇੱਧਰ ਸਾਈਡ ਤੇ ਹੈ। ਇੱਕ ਮਿੰਟ, ਆਹ ਦੇਖ ਸਕਦੇ ਚਿਹਰੇ ਤੋਂ ਇੱਕ ਵਾਰੀ ਬਿੱਲੀਆਂ ਅੱਖਾਂ ਵਾ ਜਿਹੜੀਆਂ ਦੀਆਂ ਦੋਵੇਂ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਈ ਪੰਜਾਹ ਹਜ਼ਾਰ ਦੇ, ਪਰ ਅੜਤਾਲੀ ਹਜ਼ਾਰ ਦੇ ਦਾਂਗੇ।
ਪੰਜਾਹ ਅੜਤਾਲੀ ਹਜ਼ਾਰ ਦੀ।
ਹਾਂ, ਮੌਕੇ ਤੇ ਮਾਨਤਾ ਭਾਈ ਸਾਰੀਆਂ ਥੋੜਾ ਥੋੜਾ ਮਾਨਤਾ ਹੋਣਾ ਵਾ।
ਬਾਕੀ ਮੌਕੇ ਤੇ ਕਰ ਦੋਗੇ ਹੋਰ?
ਹੁਣ ਉਹ ਝੋਟੀ ਦੇ ਵੇਖੋ, ਫਿਰ ਜੀ ਲਾ ਲਿਆ, ਤੂੜੀ ਖਾਣੀ ਦਾ ਵੇਖੋ, ਮਾਰਾ ਦਾ ਕੈਮਰਾ ਮਾਰਿਆ। ਉਹ ਦੁੱਧ ਕੋ ਅੱਠ ਕਿਲੋ ਹੀ, ਸਿਰਫ ਦਿਲ ਨਹੀਂ ਲਾਉਂਦੀ ਸਾਡੇ ਕੋਲ।
ਹਾਂਜੀ ਹਾਂਜੀ
ਵੇਲੋ ਜੀ ਲਾ ਲਿਆ, ਤੂੜੀ ਤਾਂ ਵੀ ਖਾ ਲਓ।
ਠੀਕ ਹੈ ਜੀ।
ਹਾਂ,
ਤੇ ਚਲੋ ਬਾਕੀ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊਗਾ।
ਫੋਨ ਲਾਵੇ। ਬਾਕੀ ਚਵਾਈ ਭਾਈ ਕਿਸੇ ਡੰਗਰ ਦੀ ਗਲਤੀ ਨਹੀਂ ਹੋਊਗੀ।
ਤੇ ਹੁਣ ਆਹ ਤੋਕੜ ਗੱਭਣ ਚੱਕ ਪਾਸ ਚ।
ਇਹ ਭਾਜੀ ਮੇਰੇ ਕੋਲ ਵੀਡੀਓ ਪਾ ਲਈ ਇਹਦੀ ਬਣੀ ਵੀਡੀਓ ਆਪਣੇ ਕੋਲ ਬਣਾ ਕੇ ਚੈੱਕ ਕਰਾ ਕੇ ਆਪਾਂ ਫਿਰ ਆਪਣੇ ਘਰ ਚੈੱਕ ਕਰਾ ਕੇ ਫਿਰ ਪੈਸੇ ਦਿੱਤੇ ਆ।
ਅੱਛਾ
ਆਵੇ ਲਾਹ ਵੀ ਇੱਥੇ ਪਿਆ ਆਪਣੇ, ਚੈੱਕ ਕਰਾ ਕੇ ਫਿਰ ਆਪਾਂ ਪੈਸੇ ਦਿੱਤੇ ਇਹਨਾਂ ਨੂੰ।
ਠੀਕ ਹੈ ਜੀ।
ਹਾਂ, ਇਹ ਹੈਗੀ ਜੇ ਪੰਜਾਂ ਮਹੀਨੇ ਚੈੱਕ ਪਾਸ, ਪੰਜਵਾਂ ਲੱਗਾ ਜੇ ਇਹਨੂੰ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਹੋਈ ਜੀ? ਪੰਜਵਾਂ ਲੱਗਾ, ਚੌਂ ਦੀ ਚੈੱਕ ਪਾਸ ਆ।
ਹਾਂ, ਹੁਣ ਚੋ ਕੇ ਅੱਜ ਹੀ ਚੋ ਕੇ ਉਹਨੇ ਚੋਤੀ ਹੈ, ਦੁੱਧ ਨਹੀਂ ਹੈਗਾ।
ਅੱਛਾ,
ਚੋ ਕੇ ਆਈ ਕੋਈ ਨੌ ਵਜੇ ਚੋ ਕੇ ਲਿਆਂਦੀ ਜੇ।
ਤੇ ਦੁੱਧ ਕਿੰਨਾ?
ਦੁੱਧ ਕੋਈ ਛੇ ਤੋਂ ਸੱਤ ਕਿਲੋ ਦੇ ਲੱਗ ਜਾਏ, ਛੇ ਤੋਂ ਸੱਤਾਂ ਤੋਂ ਅੰਦਰ ਹੀ ਹੋਊਗਾ। ਸਾਢੇ ਛੇ ਲੀਟਰ ਵਾਲਾ ਮਿਲਣੇ ਕੋਈ।
ਤੋਰੋ ਫਿਰ ਇਹਨੂੰ। ਬਾਕੀ ਇਹ ਆ ਵੀ ਚਲੋ ਕਿੰਨੇ।
ਤੇ ਸੀਲ ਭਾਜੀ ਕੋਈ ਵੰਗਾ ਨਹੀਂ, ਕੋਈ ਇਦਾਂ ਹੀ ਥੱਲੇ ਪੈਣਾ ਬਸ, ਵੰਗੇ ਤੋਂ ਬਿਨਾਂ ਹੀ ਕੋਈ ਵੰਗਾ ਨਹੀਂ ਪਾਉਣਾ ਇਹਨੇ।
ਠੀਕ ਆ। ਤੇ ਇੱਕ ਦਿਨ ਚਲੋ ਦੁੱਧ ਚਵਾਈ ਜਾਣਾ ਵਾ।
ਇਹਨੇ ਸਿਆਲ ਭਾਜੀ ਦੁੱਧ ਇਹ ਨਹੀਂ ਵੱਛੀ ਆਮ ਆ, ਚੌਦਾਂ ਪੰਦਰਾਂ ਕਿਲੋ ਘਰ ਆ ਜਾਂਦੇ ਭਾਜੀ ਦੁੱਧ ਚੁੰਦੇ ਨੇ ਆਰਾਮ ਨਾਲ ਕੋ।
ਹਾਂਜੀ ਠੀਕ ਆ। ਤੇ ਗਾਂ ਫੇਰ ਇਹਨੇ ਸੂ ਪੈਣਾ ਵਾ, ਤੇ ਗਾਂ ਗਰਮੀਆਂ ਫੇਰ ਸਾਰੀਆਂ ਕੱਢ ਦੇਣੀਆਂ ਇਹਨੇ।
ਪਹਿਲਾ ਸੂਆ, ਦੂਜੇ ਗਾਂ ਤਿਆਰ ਜੇ।
ਗਰਮੀਆਂ ਫਿਰ ਭਾਈ ਦੋ ਦੁੱਧ ਹੀ ਨਾ ਦੋ ਫਾਇਦੇ ਦੇ।
ਹਾਂਜੀ, ਉਦੋਂ ਗਰਮੀਆਂ 'ਚ ਦੁੱਧ ਘੱਟ ਜਾਂਦਾ ਵਾ ਤੇ ਇਹਨੇ ਚਲੋ ਸਾਰੀ ਜਾਣਾ ਉਦੋਂ ਵੀ, ਤੇ ਹੁਣ ਸਿਆਲ ਦਾ ਵੀ ਸਾਰੀ ਜਾਣਾ ਇਹਨੇ। ਤੇ ਇਹਦਾ ਫਿਰ ਮੁੱਲ
ਇਹਦਾ ਭਾਈ ਮੁੱਲ ਤਾਂ ਹੈਗਾ ਪੰਜੀ ਹਜ਼ਾਰ, ਪਰ ਦੁੱਧ ਸੱਤ ਕਿਲੋ ਮੇਰੇ ਕੋਲ ਸਾਢੇ ਛੇ ਸੱਤ ਕਿਲੋ ਲੀਟਰ ਨਾਲ ਕੋਈ ਚਵਾਈ ਇੱਕ ਨੰਬਰ ਦੀ ਹੋਊਗੀ, ਕੋਈ ਭੂਰ ਛੱਟਾ ਕੋਈ ਥਣ ਘਾਟ ਵੱਧ ਹੋਵੇ ਜ਼ਿੰਮੇਵਾਰ ਆਪਾਂ।
ਪੰਜੀ ਹਜ਼ਾਰ ਆ। ਅੱਛਾ, ਠੀਕ ਹੈ,
ਚੈੱਕ ਮੇਰੀ ਪੰਜਾਂ ਦਿਨਾਂ ਤੱਕ ਗਰੰਟੀ, ਚੈੱਕ ਪਾਸ ਦੀ ਵੀਡੀਓ ਵੀ ਆਪਾਂ ਪਾ ਦਾਂਗੇ ਜੀ, ਜਿਹੜੀ ਆਪਾਂ ਚੈੱਕ ਕਰਾਈ ਆ ਆਪਣੇ ਘਰ ਦੀ।
ਠੀਕ ਹੈ। ਤੇ ਆ ਥਾਣੇ
ਇਹ ਨਹੀਂ ਆਪਾਂ ਮੂੰਹ ਦੀ ਨਹੀਂ ਬਣਾਈ, ਆਪਾਂ ਇੰਨੀ ਕੁ ਪਿੱਛੋਂ ਪਿੱਛੋਂ ਬਣਾ ਲਈ, ਕੋਈ ਆਖੇ ਕੀ ਦੀ ਪਾਈ ਹੈ, ਸਾਰੇ ਮੂੰਹ ਦੀ ਐ ਡਾਕਟਰ ਦੀ ਬਾਂਹ ਅੰਦਰ ਤੱਕ ਵੀਡੀਓ ਬਣਾਈ ਆਪਾਂ ਜੀ, ਪੂਰੀ ਚੈੱਕ ਕਰਕੇ ਵੀਡੀਓ ਬਣਾਈ ਹੈ ਆਪਣੀ।
ਅੱਛਾ, ਠੀਕ ਹੈ, ਮਤਲਬ ਪੂਰੀ ਚੈੱਕ ਕਰਦੇ ਤੇ ਵੀਡੀਓ ਬਣਾ। ਤੇ ਬਾਕੀ ਇਹ ਆ ਫਿਰ ਵੀ ਆਪਣੀ ਕੋਈ ਚੈੱਕ ਕਰਾਵੇ।
ਭਾਜੀ ਪੰਜਾਂ ਦਿਨਾਂ ਤੱਕ ਮੇਰੀ ਗਰੰਟੀ ਹੁੰਦੀ ਜੇ ਹਰ ਇੱਕ ਡੰਗਰ ਦੀ। ਆਪਾਂ ਕਹਿੰਦੇ ਪੰਜਾਂ ਦਿਨਾਂ ਬਾਅਦ ਮੁੜ ਕੇ ਤੁਹਾਨੂੰ ਫੋਨ ਲਾਵੇ ਜਾਂ ਮੈਨੂੰ ਲਾਵੇ, ਮੁੜ ਕੇ ਕੋਈ ਗਰੰਟੀ ਨਹੀਂ ਮੇਰੀ ਗੱਬਨ ਦੀ ਬਸ।
ਗੱਬਨ ਦੀ ਪੰਜਾਂ ਦਿਨਾਂ ਦੀ, ਆਪਾਂ ਸੂਈਆਂ ਦੀ ਨਹੀਂ ਗੱਲ ਕਰਨੀ, ਸਿਰਫ ਗੱਬਨ ਦੀ ਗੱਲ ਕਰਨੀ ਹੈ।
ਆਹ ਗੱਬਨ ਦੀ, ਹਾਂ
ਤੇ ਬਾਕੀ ਚਲੋ ਕੋਈ ਵੀਰ ਇੱਥੋਂ ਤਸੱਲੀ ਕਰਕੇ ਨਾ ਆਪਣੀ।
ਬਾ ਆਪਣੀ ਫਿਰ ਕੋਈ ਚਵਾ ਗਲਤ ਹੋਵੇ, ਕੋਈ ਭੂਰ ਛੱਟਾ ਮਾਰੀ ਹੋਵੇ, ਆਪਣੀ ਜ਼ਿੰਮੇਵਾਰੀ ਫੁੱਲ ਆ।
ਠੀਕ ਹੈ ਜੀ, ਬਾਕੀ ਜੋ ਵੀ ਆ ਮਾਨ ਤਾਨ ਤੇ ਮੌਕੇ ਤੇ ਹੋਣਾ ਹੀ ਹੋਣਾ ਵਾ, ਫੋਨ ਕੋਈ ਲਾਵੇ ਜ਼ਰੂਰ।
ਹਾਂਜੀ, ਬਾਕੀ ਮਾਨ ਤਾਨ ਮੌਕੇ ਤੇ ਦੋ ਚਾਰ ਸੌ ਕਰ ਦਾਂਗੇ ਨਾਲ।
ਤੇ ਬਾਕੀ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੋ।